ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਫੌਜੀ ਸਾਹਿਬ।
ਇਹ ਕੀ ਕਹਿੰਦੇ ਨੇ ਜੀ ਇਹਨਾਂ ਨੂੰ?
ਟੋਕਰੇ।
ਅੱਛਾ, ਇਹ ਪੁਰਾਣਾ ਸੱਭਿਆਚਾਰ ਹੈ ਜੀ ਪੰਜਾਬੀ 'ਚ ਹੈ।
ਹਾਂ।
ਆਹ ਇਹ ਛੋਟਾ ਟੋਕਰਾ ਜੀ।
ਇਹ ਗੋਹੇ ਸੁੱਟਣ ਵਾਲਾ।
ਅੱਛਾ।
ਆਹ ਕੱਖ ਪਾਉਣ ਵਾਲੇ ਨੇ।
ਇਹ ਕੱਖ ਪਾਉਣ ਵਾਲੇ।
ਹਾਂ।
ਕੋਈ ਸਬਜ਼ੀ ਪਾਣੀ ਵੀ ਰੱਖ ਸਕਦਾ ਜੀ ਬੰਦਾ?
ਜੋ ਮਰਜ਼ੀ ਰੱਖ ਦੇ, ਆਲੂ ਗੰਢੇ।
ਇਹਨਾਂ ਦਾ ਬਾਬਾ ਜੀ ਕੀ ਰੇਟ ਹੈ ਜੀ?
200 ਰੁਪਈਆ ਜੀ।
ਅੱਛਾ, 200 ਰੁਪਈਆ ਹਰੇਕ ਦਾ ਹੀ ਹੈ?
ਹਾਂ, ਹਰੇਕ ਦਾ।
ਚਾਹੇ ਵੱਡਾ ਚਾਹੇ ਛੋਟਾ ਹੈ।
ਹਾਂ।
ਹੁਣ ਤਾਂ ਇਹ ਕੰਮ ਕਿਸੇ ਨੂੰ ਆਉਂਦਾ ਨਹੀਂ ਕਰਨਾ।
ਆਉਂਦਾ ਜੀ।
ਅੱਛਾ।
ਚੁੱਲ੍ਹੇ ਤੇ ਬਹਿ ਕੇ ਕਰਦਾ ਨਾ।
ਨਹੀਂ, ਤੁਹਾਨੂੰ ਤਾਂ ਆਉਂਦਾ, ਨਵੇਂ ਨਵੇਂ ਬੰਦਿਆਂ ਨੂੰ ਨਹੀਂ ਆਉਂਦਾ।
ਉਹਨੂੰ ਨਹੀਂ ਆਉਂਦਾ ਨਾ।
ਨਵਾਂ ਬੰਦਾ ਨਹੀਂ ਕੋਈ ਕਰ ਸਕਦਾ।
ਨਾ।
ਕਿਆ ਬਾਤ ਹੈ, ਕਮਾਲ ਕਰੀ ਪਈ ਹੈ, ਹੈਂ।
ਡੱਕੇ ਜੋੜਨੇ ਬਹੁਤ ਔਖੇ ਨੇ।
ਫਿਰ 200 ਰੁਪਏ ਤਾਂ ਦੀ ਕੀਮਤ ਬਹੁਤ ਥੋੜੀ ਹੈ ਜੀ।
ਉਹਦਾ ਹਾਂ, ਹੈ ਤਾਂ ਥੋੜੀ।
ਹਾਂ ਜੀ, ਹਾਂ ਜੀ।
ਕੱਲ ਤਿੰਨੇ ਬਣੇ, ਦੇਖ ਲੈ।
ਇਹ ਤੁਸੀਂ ਕਿੰਨੇ ਕੁ ਚਿਰ ਤੋਂ ਕਰਦੇ ਹੋ ਕੰਮ?
1981 ਸਾਲ ਚ।
1981 ਤੋਂ ਲੈ ਕੇ ਬਾਬਾ ਜੀ ਇਹ ਗੱਲ ਕਰਦੇ ਨੇ, ਅੱਜ 35 36 ਸਾਲ ਹੋ ਗਏ।
ਹਾਂ।
ਅੱਛਾ ਜੀ, ਉਹਦਾ ਪੂਰਾ ਇਹਨਾਂ ਦਾ ਰੇਟ ਨਹੀਂ ਪੂਰਾ ਮਿਲਦਾ ਹੈ।
ਚਲੋ ਉਹ ਤਾਂ ਠੀਕ ਹੈ ਹੁਣ ਕੀ।
ਹਾਂ ਜੀ, ਇਹ ਫਿਰ ਤੂਤਾਂ ਦੀਆਂ ਛੱਡੀਆਂ ਨੇ ਜੀ?
ਤੂਤ ਦੀਆਂ।
ਠੀਕ ਆ, ਜੇ ਤੁਹਾਨੂੰ ਕੋਈ ਆਰਡਰ ਤੇ ਬੁਲਾਵੇ, 150 ਟੋਕਰਾ ਹੋਵੇ, ਫਿਰ ਜਾਓਗੇ ਜੀ?
ਹਾਂ, ਵਗ ਜਾਂਗੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਕਿਹੜਾ ਪਿੰਡ ਹੈ ਤੁਹਾਡਾ?
ਇਹੀ ਪਿੰਡ ਹੈ ਤੂਰ ਬੰਜਾਰਾ ਜੀ।
ਤੂਰ ਬਨਜਾਰਾ ਪਿੰਡ। ਕੀ ਨਾਮ ਹੈ ਜੀ?
ਦੇਵ ਸਿੰਘ ਹੈ ਜੀ।
ਗੁਰਦੇਵ ਸਿੰਘ ਨਾਮ ਹੈ ਜੀ, ਤੂਰ ਬਨਜਾਰਾ ਪਿੰਡ। ਦੇਖੋ ਕਿੰਨਾ ਔਖਾ ਕੰਮ ਹੈ, 200 ਰੁਪਈਆ ਕੀਮਤ ਕੁਛ ਵੀ ਨਹੀਂ ਹੈ ਜੀ।
ਹਾਂ।
ਬਹੁਤ ਬਹੁਤ ਧੰਨਵਾਦ ਆ ਤੁਹਾਡਾ ਬਾਬਾ ਜੀ, ਬਹੁਤ ਵਧੀਆ ਕੰਮ ਹੈ ਜੀ।
ਰਜਾਈ ਨਾਲ ਨਹੀਂ ਲੱਗਦੇ ਪੈਰ ਰਾਤ ਨੂੰ।
ਹਾਂ ਜੀ, ਹਾਂ ਜੀ, ਰਜਾਈ ਨਾਲ ਪੈਰ ਨਹੀਂ ਲੱਗਦੇ, ਕਹਿੰਦੇ ਇੰਨਾ ਔਖਾ ਕੰਮ ਹੈ।
ਹਾਂ।
ਬਹੁਤ ਵਧੀਆ ਜੀ, ਬਹੁਤ ਵਧੀਆ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਫੌਜੀ ਸਾਹਿਬ, ਠੀਕ ਹੈ।